ਤੇ ਸਾਡੇ ਲਾਲ ਝੰਡਾ ਜਿਹੜੇ ਅਹ, ਭੱਠਾ ਮਜ਼ਦੂਰ ਯੂਨੀਅਨ ਆ, ਉਹਦੇ ਵਰਕਰ ਆ, ਇਹ ਖੁਰਾਲਗੜ੍ਹ ਸਾਹਿਬ ਮੱਥਾ ਟੇਕ ਕੇ ਆ ਰਹੇ ਤੇ ਇਹਨਾਂ ਦਾ ਜਿਹੜਾ ਐਕਸੀਡੈਂਟ ਆ, ਇਹ ਚਮਕੌਰ ਸਾਹਿਬ ਰੋਡ ਤੇ ਨਹਿਰ ਨਹਿਰ ਦੇ ਕੰਢੇ ਹੋਇਆ। ਪਤਾ ਲੱਗਿਆ ਦੂਜੀ ਸਬਜ਼ੀ ਵਾਲੀ ਗੱਡੀ ਦਾ ਜਿਹੜਾ ਡਰਾਈਵਰ ਆ, ਉਹਦੀ ਡੈਥ ਹੋ ਗਈ। ਇਹਨਾਂ ਦੇ ਜਿਹੜੇ ਤੀਹ ਪੈਂਤੀ ਅਹ, ਗੱਡੀ 'ਚ ਬੰ- ਬੈਠੇ ਤੇ ਲੇਡੀ ਜੈਂਟਸ ਬਹੁਤ ਫੱਟੜ ਹੋ ਗਏ, ਇੱਕ ਦੀ ਐਟ ਡੈਥ ਹੋ ਗਈ। ਉਹਨਾਂ ਚੋਂ ਤਿੰਨ ਜੀ ਜਿਹੜੇ ਆ, ਉਹ ਪੀਜੀ ਰੈਫਰ ਕਰੇ ਆ।
ਲੱਤਾਂ ਟੁੱਟ ਗਈ ਤਿੰਨ ਚਾਰ ਬੰਦੋਂ ਦੀ।
ਤੇ ਲੱਤਾਂ ਟੁੱਟ ਗਈਆਂ ਨੇ ਜੀ।
ਤੇ ਮੰਗ ਮੰਗ ਕੀ ਕਰ ਰਹੇ ਹੋ ਹੁਣ ਤੁਸੀਂ?
ਅਸੀਂ ਅਸੀਂ ਮੰਗ ਪ੍ਰਸ਼ਾਸਨ ਤੇ ਕਰਦੇ ਹਾਂ ਜੀ ਵੀ ਇਹਨਾਂ ਦਾ ਜਿਹੜਾ ਪ੍ਰੋਪਰ ਇਲਾਜ ਵਧੀਆ ਢੰਗ ਨਾਲ ਹੋਣਾ ਚਾਹੀਦਾ। ਦੂਜਾ, ਜਿਹੜੇ ਬੰਦੇ ਦੀ ਡੈਥ ਹੋਈ ਆ, ਉਹਨੂੰ ਸਰਕਾਰ ਵੱਲੋਂ ਬਣਦਾ ਕੰਪਨਸੇਸ਼ਨ ਮਿਲਣਾ ਚਾਹੀਦਾ ਤੇ ਅਹ, ਇਹਨਾਂ ਗਰੀ- ਪ੍ਰਵਾਸੀ ਮਜ਼ਦੂਰਾਂ ਹੈ, ਇਹਨਾਂ ਦੀ ਵੱਧ ਤੋਂ ਵੱਧ ਸਰਕਾਰ ਮਦਦ ਕਰੇ।
ਦੇਖੋ।
ਨਹੀਂ, ਹੁਣ ਪਤਾ ਚੱਲਿਆ ਜੀ ਵੀ ਐਸਡੀਐਮ ਸਾਹਿਬ ਆਏ ਆ ਰਾਤ ਦਾ, ਇਹ ਕਹਿੰਦੇ ਸੀ ਆਪੇ ਆਏ ਉੱਥੇ ਇਲਾਜ ਕਰਾਉਣ ਵਾਸਤੇ ਵੀ। ਕੋਈ ਜਿਹੜੀ ਨਵੀਂ ਅਹ, ਸਕੀਮ ਜੀ ਸਰਕਾਰ ਨੇ ਚਲਾਈ ਹੈ ਐਕਸੀਡੈਂਟ ਸਾਂਭਣੇ ਵਾਲੀ, ਉਹ ਕੋਈ ਅਵੇਲੇਬਲ ਨਹੀਂ ਸੀ। ਜੇ ਹੁੰਦੀ ਉਹ ਲੈ ਕੇ ਆਉਂਦੇ ਇਹਨਾਂ ਨੂੰ।
हाँ, खैरालगढ़ मत्था टेकन गए थे जी, फिर दोबारा नैना देवी गए जी मत्था टेकन।
ਹੂੰ। ਹਾਂਜੀ।
आती दफा जो नवे शहर चौक है, इससे आगे एक्सीडेंट होगा सब्जी वाली गड्डी से जी।
ਕਿੰਨੇ ਬੰਦੇ ਸੀ ਗੱਡੀ 'ਚ ਤੁਸੀਂ?
ਗੱਡੀ ਪਰ ਤੀਹ ਪੈਂਤੀ ਬੰਦੇ थे, ਤੀਹ ਤੀਹ ਬੱਤੀ ਕਰੀਬ ਹੋਣੇ।
ਅੱਛਾ, ਕਿ- ਕਿੰਨੇ ਕੁ ਜ਼ਖਮੀ ਹੋਏ ਆ?
ਸਾਰੇ ਬੰਦੋਂ ਦਾ ਚੋਟ ਹੈਗੀ ਜੀ। एक की डेथ होगी जी, बाकी के पैर ਲੱਤਾਂ टूट रही तीन चार बंदों की।
ਤੇ ਜਿਹਦੀ ਡੈਥ ਹੋਈ ਆ, ਉਹ ਬੰਦਾ ਕਿੱਥੇ ਦਾ ਰਹਿਣ ਵਾਲਾ?
वो हिनवाड़े का है, यूपी का जी।
ਇੱਥੇ ਕਿੱਥੇ ਕੰਮ ਕਰਦੇ ਸੀ ਤੁਸੀਂ?
ਗਦਰਾਮ ਕਲਾ ਹੈ ਜੀ ਚਮਕੌਰ।
ਭੱਠੇ ਤੇ ਕੰਮ ਕਰਦੇ?
हाँ जी, ਭੱਠੇ ਦਾ ਕੰਮ ਕਰਦੇ ਜੀ।
ਅੱਛਾ, ਪੁਲਿਸ ਪ੍ਰਸ਼ਾਸਨ ਕੋਈ ਪੁੱਜਿਆ ਸੀ ਮੌਕੇ ਤੇ ਕਿ ਆਪੇ ਹਸਪੀਟਲ ਆਏ ਤੁਸੀਂ?
ਕੋਈ ਨਹੀਂ, ਹਾਂ ਜੀ, ਆਪੇ ਹੀ ਆਏ ਜੀ।
ਤੇ ਮੰਗ ਕੀ ਕਰ ਰਹੇ ਪ੍ਰਸ਼ਾਸਨ ਤੋਂ ਹੁਣ?
ਜੀ ਹੈ ਇਲਾਜ ਹੈ ਜੀ इनकी।
ਅੱਛਾ, ਜਿਹੜਾ ਬੰਦਾ ਕੇ ਹੋਈ ਆ?
हॉस्पिटल के अंदर ही आग हुई जी।
ਇੱਥੇ ਹੀ ਹੋਈ ਆ।
हाँ जी।
ਕੋਈ ਅਫਸਰ?
ਕੋਈ ਨਹੀਂ ਆਇਆ ਜੀ।
ਕਿ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਕੱਲ ਰਾਤੀ ਟਾਟਾ ਚਾਰ ਸੌ ਸੱਤ ਤੇ ਇੱਕ ਟੈਂਪੂ ਟਰੈਵਲਰ ਸੀਗਾ, ਇਹਨਾਂ ਦਾ ਆਪਸ ਦੇ ਵਿੱਚ ਹੈਡ ਔਨ ਕੋਲੀਜਨ ਹੋਇਆ ਹੈ। ਸਪੀਡ ਵਹੀਕਲਸ ਦੀ ਸੁਣੀ ਸੁਣਨ ਚ ਆ ਰਹੀ ਹੈ, ਕਿਉਂਕਿ ਡਰਾਈਵਰਸ ਇਸ ਟਾਈਮ ਤੇ ਸਟੇਟਮੈਂਟ ਦੇਣ ਦੇ ਹਾਲਾਤ ਵਿੱਚ ਹੈ ਨਹੀਂ ਸੀ। ਸਪੀਡ ਜ਼ਿਆਦਾ ਸੀਗੀ, ਜਿਸ ਕਰਕੇ ਆਪਸੀ ਸਿੱਧਾ ਫੇਸ ਟੂ ਫੇਸ ਕੋਲੀਜਨ ਹੋਣ ਕਰਕੇ ਅ, ਇੱਕ ਇੱਕ ਡਰਾਈਵਰ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਦੂਸਰਾ ਪੀਜੀਆਈ ਰੈਫਰ ਹੈਗਾ। ਬਾਕੀ ਇਹਦੇ ਵਿੱਚ ਕੁਝ ਚਮਕੌਰ ਸਾਹਿਬ ਇੱਟਾਂ ਦੇ ਭੱਠੇ ਦੇ ਵਿੱਚ ਕੰਮ ਕਰਨ ਵਾਲੀ ਲੇਬਰ ਸਵਾਰ ਸੀਗੀ, ਜਿਹੜੀ ਨੈਣਾ ਦੇਵੀ ਮੱਥਾ ਟੇਕ ਕੇ ਆ ਰਹੀ ਸੀ। ਉਹਨਾਂ ਦੇ ਵਿੱਚ ਕਈਆਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਬਾਕੀ ਮੋਸਟਲੀ ਨਾਰਮਲ ਨੇ, ਸਟੇਬਲ ਨੇ ਤੇ ਕੁਝ ਨੂੰ ਡਿਸਚਾਰਜ ਕਰ ਦਿੱਤਾ ਗਿਆ ਹੈ, ਬਾਕੀ ਅੰਡਰ ਟ੍ਰੀਟਮੈਂਟ ਨੇ ਇੱਥੇ ਸਿਵਲ ਹਸਪਤਾਲ।
ਮੈਮ ਜੀ।
ਇਹ ਇਹ ਅੰਡਰ ਪ੍ਰੋਸੈਸ ਹੈਗਾ ਜੀ, ਅਸੀਂ ਪਹਿਚਾਣ ਕਰ ਰਹੇ ਹਾਂ, ਕਿਉਂਕਿ ਆਲ ਆਫ ਅ ਸਡਨ ਇਸ ਤਰ੍ਹਾਂ ਦਾ ਹੋ ਗਿਆ ਤੇ ਬਹੁਤ ਸਾਰੇ ਲੋਕੀ ਇਹਦੇ ਵਿੱਚ ਫੱਟੜ ਹੋਏ ਨੇ। ਸੋ ਐਡਮਿਨਿਸਟ੍ਰੇਸ਼ਨ ਲੱਗੀ ਹੋਈ ਹੈ ਇਸ ਚੀਜ਼ ਨੂੰ, ਇਹਨਾਂ ਦੀ ਕਿੱਥੋਂ ਆਏ ਸੀ, ਕੀ ਇਹਨਾਂ ਦੀ ਆਇਡੈਂਟੀਟੀ, ਉਹ ਸਾਰਾ ਕੁਝ ਅਸੀਂ ਸਟੈਬਲਿਸ਼ ਕਰ ਰਹੇ ਹਾਂ।
ਤੇ ਸੀਗੇ
ਉਹ ਜੀ ਪੰਜ ਤੋਂ ਸੱਤ ਨੇ, ਪੰਜ ਤੋਂ ਸੱਤ ਨੇ।
ਤੇ ਟੋਟਲ ਕਿੰਨੇ ਇੰਜਰਡ ਹੋਏ ਸੀਗੇ ਇਸ ਐਕਸੀਡੈਂਟ?
ਟੋਟਲ ਵੀਹ ਬੰਦੇ ਸਵਾਰ ਸੀ ਜੀ, ਬਾਕੀ ਦੋ ਡਰਾਈਵਰ ਸੀ, ਸੋ ਕੋਈ ਬਾਈਕ ਤੇ ਹੀ ਬੰਦੇ ਸੀ।
ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਰੋਪੜ ਦੇ ਚਮਕੌਰ ਸਾਹਿਬ ਰੋਡ ਤੇ ਇੱਕ ਟਾਟਾ ਚਾਰ ਸੌ ਸੱਤ ਤੇ ਇੱਕ ਹੋਰ ਜਿਹੜੀ ਮਹਿੰਦਰਾ ਪਿਕਅਪ ਆ, ਉਹਦੇ ਵਿੱਚ ਆਹਮਣੋ ਸਾਹਮਣੇ ਟੱਕਰ ਹੋਈ ਹੈ। ਜੋ ਸਾਨੂੰ ਸੂਚਨਾ ਮਿਲੀ, ਉਹਦੇ ਵਿੱਚ ਤੀਹ ਤੋਂ ਪੈਂਤੀ ਜਿਹੜੇ ਮਰੀਜ਼ ਫੱਟੜ ਹਾਲਤ ਵਿੱਚ ਇਸ ਇਸ ਹਸਪੀਟਲ ਵਿੱਚ ਲਿਆਂਦੇ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਡੈੱਡ ਸੀਗਾ ਤੇ ਉਨ ਉਹ ਜਿਹੜੇ ਪੇਸ਼ੈਂਟ ਆ ਸਾਡੀ ਟੀਮ ਵੱਲੋਂ ਦੇਖੇ ਗਏ। ਇਮੀਡੀਏਟਲੀ ਜਿਹੜੇ ਡਾਕਟਰ ਸੀਗੇ ਹੋਰ, ਉਹਨਾਂ ਨੂੰ ਕਾਲ ਕੀਤੀ ਗਈ ਤੇ ਉਹ ਵਿਦਇਨ ਮਿੰਟਸ ਸਾਡੇ ਐਮਰਜੈਂਸੀ ਦੇ ਵਿੱਚ ਆ ਗਏ ਤੇ ਉਹਨਾਂ ਸਾਰਿਆਂ ਨੇ ਰਲ ਕੇ, ਤਿੰਨ ਚਾਰ ਡਾਕਟਰਾਂ ਨੇ, ਸਟਾਫ ਨਰਸ ਨੇ ਤੇ ਹੋਰ ਇਹ ਜਿਹੜੇ ਪੇਸ਼ੈਂਟ ਅਟੈਂਡ ਕੀਤੇ। ਤੇ ਇਹਨਾਂ ਦੇ ਵਿੱਚੋਂ ਪੰਜ ਕੁ ਮਰੀਜ਼ ਐਸੇ ਸੀ ਜਿਨ੍ਹਾਂ ਦੀ ਹਾਲਤ ਜ਼ਿਆਦਾ ਸੀਰੀਅਸ ਸੀਗੀ, ਜਿਵੇਂ ਕਿ ਉਹਨਾਂ ਨੂੰ ਚੈਸਟ ਇੰਜਰੀ ਸੀਗੀ ਜਾਂ ਹੋਰ ਕੋਈ ਹਿੱਪ ਫ੍ਰੈਕਚਰ ਜਿਹੜੇ ਕਮਿਊਨੀਕੇਟਡ, ਉਹ ਜਿਹੜੇ ਆ ਉਹਨਾਂ ਨੂੰ ਸਾਨੂੰ ਅ, ਚੰਡੀਗੜ੍ਹ ਰੈਫਰ ਕਰਨਾ ਪਿਆ ਤੇ ਉਹ ਰੈਫਰ ਕੀਤੇ। ਤੇ ਬਾਕੀ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਸਾਰੇ ਇੱਥੇ ਮੈਨੇਜ ਕੀਤੇ ਤੇ ਉਹਨਾਂ ਦੇ ਐਕਸਰੇ ਵਗੈਰਾ ਜੋ ਵੀ ਸੀ ਰਾਤ ਨੂੰ ਹੀ ਕਰਕੇ ਅਸੀਂ ਉਹਨਾਂ ਦਾ ਜਿਹੜਾ ਇਲਾਜ ਸ਼ੁਰੂ ਕੀਤਾ। ਤੇ ਇਸ ਸੰਬੰਧ ਦੇ ਵਿੱਚ ਅਸੀਂ ਜੋ ਆਪਣੇ ਵੱਲੋਂ ਵੱਧ ਤੋਂ ਵੱਧ ਕਰ ਰਹੇ ਸੀ ਉਹ ਕੀਤਾ ਹੈਗਾ ਤੇ ਕਾਫੀ ਮਰੂ- ਮ- ਮਰੀਜ਼ ਵੀ ਜਿਹੜੇ ਆ ਆਰਾਮ ਮਹਿਸੂਸ ਕਰ ਰਹੇ। ਜਿਹੜੀ ਇੱਕ ਡੈਥ ਸੀਗੀ ਉਹ ਤਾਂ ਬਰੋਡ ਡੈਡ ਸੀਗੀ ਤੇ ਇੱਕ ਲੇਡੀ ਸੀਗੀ ਜਿਹੜੀ ਆਈ ਸੀ, ਉਹ ਕਾਫੀ ਸੀਰੀਅਸ ਹਾਲਤ ਵਿੱਚ ਗੈਸਪਿੰਗ ਕੰਡੀਸ਼ਨ ਵਿੱਚ ਸੀਗੀ। ਉਹਦੇ ਇੱਥੇ ਪਹੁੰਚਣ ਤੋਂ ਕੁਝ ਮਿੰਟਾਂ ਬਾਅਦ ਹੀ।